ਕੱਲ ਸਾਡੇ ਥਾਣਾ ਕਨਾਲ ਦੇ ਵਿੱਚ ਇੱਕ ਇਤਲਾਹ ਦਿੱਤੀ ਸੀ ਨਿਸ਼ਾ ਸ਼ਰਮਾ ਪਤਨੀ ਮਨਮ ਕੁਮਾਰ ਵਾਸੀ ਜੋ ਪਰਸ਼ਰਮ ਨਗਰ ਦੀ ਰਹਿਣ ਵਾਲੀ ਹੈ ਜਿਸ ਨੇ ਆ ਕੇ ਸਾਡੇ ਏਐਸਏ ਕਸ਼ਮੀਰ ਸਿੰਘ ਕੋਲ ਆਪਣਾ ਬਿਆਨ ਲਿਖਵਾਇਆ ਕਿ ਜਿਹੜਾ ਹੈਗਾਗਾ سنی ਨਾਮ ਦਾ ਇੱਕ ਲੜਕਾ ਜਿਹੜਾ ਉਹਨੂੰ ਪਹਿਲਾਂ ਵੀ ਉਹਨੂੰ ਮਤਲਬ ਕਹਿ ਰਿਹਾ ਕਿ ਮੇਰੇ ਨਾਲ ਤੂੰ ਫਰੈਂਡਸ਼ਿਪ ਕਰ ਲੈ ਬਟ ਉਹ ਕਹਿੰਦੀ ਮੈਂ ਮਨਾ ਕਰ ਰਹੀ ਹਾਂ ਜਿਸ ਕਰਕੇ ਉਹਨੇ 6 ਤਰੀਕ ਨੂੰ ਜਿਹੜਾ ਸੀ ਉਹਦੇ ਨਾਲ 6 ਸਾਥੀ ਹੋਰ ਲੈ ਕੇ ਉਹ ਨਿਸ਼ਾ ਸ਼ਰਮਾ ਦੇ ਘਰ ਦੇ ਵਿੱਚ ਜਾ ਕੇ ਉਹਦੀ ਭੰਨ ਤੋੜ ਕੀਤੀ ਤੇ ਉਹਦੇ ਜਿਹੜੇ ਕੋਈ ਕੱਪੜੇ ਵਗੈਰਾ ਸੀ ਉਹ ਵੀ ਬਾਹਰ ਕੱਢ ਕੇ ਅੱਗ ਲਗਾ ਦਿੱਤੀ ਤੇ ਲਮਾਰੀ ਦੇ ਵਿੱਚ ਪਿਆ 30000 ਰੁਪਇਆ ਜਿਹੜਾ ਸੀ ਉਹ ਕੱਢ ਕੇ ਜਾਂ ਚੋਰੀ ਕਰਕੇ ਲੈ ਗਿਆ ਜਿਸ ਦੇ ਸਬੰਧ ਦੇ ਵਿੱਚ ਏਐਸਆਈ ਕਸ਼ਮੀਰ ਸਿੰਘ ਨੇ 7 ਬੰਦਿਆਂ ਦੇ ਖਿਲਾਫ ਜਿਹੜਾ ਸੀਗਾ 22 ਨੇਮ ਐਫਆਈਆਰ ਲਾਉਜ਼ ਕੀਤੀ ਹੈ ਜਿਹਦੇ ਸਬੰਧ ਦੇ ਵਿੱਚ 3 ਬੰਦਿਆਂ ਦੀ ਜਿਹੜੀ ਹੈਗੀ ਉਸ ਮੁਕਦਮੇ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਤੇ 4 ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਲਈ ਅਸੀਂ ਰੇਡ ਕਰ ਰਹੇ ਹਾਂ ਸਰ ਕੋਈ ਹਥਿਆਰ ਵਗੈਰਾ ਵੀ ਲੱਜੇ ਸੀ ਜਿਹੜੇ ਜਿਸ ਤਰ੍ਹਾਂ ਉਹਨਾਂ ਨੇ ਘਰ ਦੀ ਭੰਨ ਦੌੜ ਕਰਨ ਦੇ ਲਈ ਜੋ ਮਾਲਾ ਜਰ ਵਰਤੋਂ ਚ ਲੈਂਦੇ ਸੀਗੇ ਉਹ ਜਿਹੜੇ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਉਹਨਾਂ ਤਿੰਨਾਂ ਤੋਂ ਅਸੀਂ ਰਿਕਵਰ ਕਰਵਾ ਲਈਏ ਜੀ ਸਰ ਬਾਕੀ ਦੀ ਗ੍ਰਿਫਤਾਰੀ ਲਈ ਬਾਕੀ ਦੀ ਗ੍ਰਿਫਤਾਰੀ ਲਈ ਜਿਹੜੀ ਸਾਡੀਆਂ ਪੁਲਿਸ ਪਾਰਟੀਆਂ ਬਣਾ ਦਿੱਤੀਆਂ ਗਈਆਂ ਨੇ ਉਹ ਜਿਹੜੀਆਂ ਉਹਨਾਂ ਤੇ ਲਗਾਤਾਰ ਰੇਡ ਵਗੈਰਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੋ ਜਿਹੜਾ ਕੋ ਕੇਸ ਹੈ ਇਹਨਾਂ ਦੇ ਵਿੱਚ ਇੱਕ ਸਨੀ ਨਾਮ ਦਾ ਲੜਕਾ ਹੈਗਾ ਉਹ ਤੇ ਇੱਕ ਲੜਾਈ ਝਗੜੇ ਦਾ ਪਹਿਲਾ ਕੇਸ ਰਜਿਸਟਰ ਹੈਗਾ ਥਾਣੇ ਸਿਵਲ ਲਾਈਨ ਦੇ ਵਿੱਚ ਬਾਕੀਆਂ ਬਾਰੇ ਸਾਰਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰ ਰਹ ਮਾਰੇ ਰਾਉਂਡ ਸਾਰੇ 20 ਤੋਂ ਲੈ ਕੇ 25 ਸਾਲ ਦੇ ਵਿਚਕਾਰ ਹੈਗੇ ਸਾਰੇ ਜਿਹੜੇ ਸੱਤੇ ਬੰਦੇ ਆਏ ਕੰਮ ਤਕਰੀਬਨ ਮਾੜਾ ਮੋਟਾ ਕੋਈ ਮਿਹਨਤ ਮਜ਼ਦੂਰੀ ਵਾਲਾ ਕੰਮ ਹੀ ਕਰਦੇ ਆ ਜਿਵੇਂਲੇ ਆ ਜਾਂ ਬੇਤ ਮਜ਼ਦੂਰੀ ਵਾਲਾ ਕੰਮ ਕਰਦੇ ਸੀ ਰਹਿਣ ਵਾਲੇ ਬਿਠਿੰਡਾ ਸ਼ਹਿਰ ਦਾ ਹੀ ਹੈ ਮਤਲਬ ਅਲੱਗ ਅਲੱਗ ਮੁਹੱਲਿਆਂ ਦੇ ਜਿਹੜਾ ਹੈਗੇ ਰਹਿਣ ਵਾਲੇ